ਉਹ ਲੈ ਆ ਸਿਮਰਤ ਮੈਗੀ।
ਮੈਗੀ ਖਾਈ ਜਾਣੀ ਆ, ਹੋਰ ਨਹੀਂ ਕੁਝ ਖਾਣਾ?
ਉਹ ਨਹੀਂ ਮੰਮੀ, ਉਹ ਸਬਜ਼ੀ ਨਹੀਂ ਸਹੀ ਸੀ। ਮੈਂ ਕਿਹਾ ਮੈਗੀ ਬਣਾ ਦੇ, ਸਿਮਰਤ ਨੂੰ ਕਿਹਾ ਸੀ ਮੈਂ।
ਪਿਆਰ ਨਾਲ ਬੋਲਿਆ ਕਰ ਥੋੜਾ, ਸਮਝ ਲੱਗੀ? ਪਿਆਰ ਨਾਲ ਸਾਰੇ ਕੰਮ ਕਰਾ ਲਈਦੇ ਆ। ਤੇ ਮੇਰੀ ਸੁਣ ਗੱਲ, ਮਸਾਂ ਮਸਾਂ ਦੋਵੇਂ ਭੈਣਾਂ ਠੀਕ ਹੋਈਆਂ ਈ, ਪਿਆਰ ਨਾਲ ਗੱਲਾਂ ਕਰਨ ਡਈਆਂ ਸੀ ਉੱਥੇ ਬਹਿ ਕੇ। ਮੈਨੂੰ ਰਣਜੀਤ ਨੇ ਖੜਿਆ ਬਾਂਹ ਫੜ ਕੇ ਤੇ ਮੈਂ ਕਿੱਥੇ ਖੜੀ ਜਾਨਾ ਵਾ? ਆਂਦਾ ਉਹ ਵੇਖ ਮੰਮੀ ਕੀ ਕਰਦੀ ਪਈ, ਉਹ ਵੇਖ ਕਿੰਨਾ ਪਿਆਰ ਈ। ਮੈਂ ਖੁਸ਼ ਹੋ ਗਈ ਵੇਖ ਕੇ ਵੀ ਸ਼ਾਇਦ ਹੁਣ ਸਾਡਾ ਘਰ ਥੋੜਾ ਸੁਧਰ ਜਾਊਗਾ, ਦੋਵਾਂ 'ਚ ਪਿਆਰ ਹੋਊਗਾ, ਸਾਰੇ ਹੱਸ ਖੇਡ ਕੇ ਰਵਾਂਗੇ ਆਪਾਂ, ਹਨਾ? ਤੇ ਤੂੰ ਵੀ ਮੇਰੇ ਪੁੱਤ ਪਿਆਰ ਨਾਲ ਬੋਲਿਆ ਕਰ ਸਿਮਰਤ ਨਾਲ, ਤੇ ਜੋ ਵੀ ਦਵੇ ਨਾ ਖਾਇਆ ਕਰ, ਠੀਕ ਹੈ? ਖੁਸ਼ ਹੋ ਕੇ ਮੰਗਿਆ ਕਰ, ਖੁਸ਼ ਹੋ ਕੇ ਦਿਆ ਕਰ, ਚੰਗਾ?
ਆਹੋ ਮੰਮੀ। ਹੁਣ ਮੈਂ ਹੀ ਉਹਨੂੰ ਕਿਹਾ ਸੀ ਕਿ ਮੈਨੂੰ ਭੁੱਖ ਲੱਗੀ ਤੇ ਕੁਛ ਖਾਣ ਨੂੰ ਦੇ ਦੇ।
ਐਂਦਾ ਥੋੜ੍ਹਾ ਲੈ ਆ ਸਿਮਰਤ, ਛੇਤੀ ਲੈ ਕੇ ਆ ਪੁੱਤ, ਛੇਤੀ ਲੈ ਕੇ ਮੇਰੇ, ਐਦਾਂ ਕਹੀਦਾ ਪਿਆਰ ਦੇ ਨਾਲ, ਠੀਕ ਹੈ?
ਬੜੀ ਦੇਰ ਹੋ ਗਈ ਨਾ ਉਹਨੂੰ ਗਏ ਨੂੰ। ਠੀਕ ਆ ਮੰਮੀ। ਠੀਕ ਆ।
ਹੋਰ ਕੋਈ ਗੱਲ ਨਹੀਂ ਹੈ, ਰੱਬ ਨੇ ਸਭ ਕੁਝ ਠੀਕ ਕਰ ਦੇਣਾ, ਠੀਕ ਹੈ? ਟੈਨਸ਼ਨ ਨਾ ਲਈ ਤੂੰ, ਜਿੰਨੀ ਤੈਨੂੰ ਜ਼ਿਆਦਾ ਟੈਨਸ਼ਨ ਫ੍ਰੀ ਹੋ ਜਾ, ਟੈਨਸ਼ਨ ਫ੍ਰੀ।
ਠੀਕ ਆ।
ਵੀ ਮੈਂ ਬਹੁਤ ਖੁਸ਼ ਸੀ ਪੁੱਤ ਅੱਜ, ਮੈਂ ਇਹਨਾਂ ਦੋਵਾਂ ਨੂੰ ਜਦੋਂ ਵੇਖਿਆ ਨਾ, ਮੈਂ ਬਾਗੋ ਬਾਗ ਹੋ ਗਈ, ਖੁਸ਼ ਹੋ ਗਈ ਮੈਂ। ਤੁਸੀਂ ਸਾਰੇ ਮੇਰੇ ਨਾਲ ਹੀ ਨਾਰਾਜ਼ ਹੁੰਦੇ ਸੀ, ਜਦੋਂ ਘਰ ਸਹੀ ਹੋਊਗਾ ਤੇ ਮੈਂ ਕਿਉਂ ਨਾਰਾਜ਼ ਕਰੂੰਗੀ ਸਾਰਿਆਂ ਨਾਲ? ਮੈਂ ਕਿਉਂ ਕਿਸੇ ਨੂੰ ਬੋਲੂੰਗੀ ਮਾੜਾ ਚੰਗਾ?
ਹਾਂਜੀ।
ਇਹਨਾਂ ਦੇ ਚੱਲਦੇ ਮੈਂ ਬੋਲਦੀ ਹਾਂ। ਤੇ ਪੁੱਤ ਮੈਂ ਬਿਲਕੁਲ ਸੈੱਟ ਆ ਹੁਣ, ਮੈਨੂੰ ਕੋਈ ਟੈਨਸ਼ਨ ਨਹੀਂ ਆ, ਇਹ ਠੀਕ ਰਹਿਣ ਬਸ।
ਠੀਕ ਆ।
ਤੇ ਤੂੰ ਸਹੀ ਬੋਲਣਾ ਈ।
ਠੀਕ ਆ।
ਸ਼ਮੀ, ਆ ਭਾਂਡੇ ਲੈ ਜਾ ਪੁੱਤ ਚੁੱਕ ਕੇ। ਮਿਰਚਾਂ ਥੋੜੀਆਂ ਘੱਟ ਪਾਇਆ ਕਰੋ ਪੁੱਤ, ਮਿਰਚ ਬਹੁਤ ਜ਼ਿਆਦਾ ਪਾਈ ਹੈ। ਪਤਾ ਨਾ ਤੈਨੂੰ ਰਾਣੇ ਨੇ ਨਹੀਂ ਖਾਣੀ ਨਹੀਂ ਤੇਜ਼। ਕਿੰਨੇ ਬਣਾਈ ਸਬਜ਼ੀ, ਤੂੰ ਕਿ ਉਹਨੇ?
ਮੰਮੀ ਜੀ, ਮੈਂ ਹੀ ਬਣਾਈ ਹੈ।
ਪੁੱਤ ਮਿਰਚ ਥੋੜੀ ਪਾਇਆ ਕਰ, ਤੈਨੂੰ ਤਾਂ ਪਤਾ ਹੀ ਹੈ। ਲੈ ਜਾ ਭਾਂਡੇ।
ਮੰਮੀ ਕੱਲ ਪਰਸੋਂ ਤੇ ਕਿੰਨਾ ਸੋਹਣਾ ਬੋਲਣ ਦੇ ਆ ਨਾ ਮੇਰੇ ਨਾਲ, ਕਿੰਨਾ ਚੰਗਾ ਲੱਗਦਾ ਆ। ਗੱਲ ਕੁਛ ਨਹੀਂ ਹੁੰਦੀ, ਬਸ ਕੋਈ ਪਿਆਰ ਨਾਲ ਹੱਸ ਕੇ ਬੋਲ ਲੇ ਤੇ ਕਿੰਨਾ ਵਧੀਆ ਲੱਗਦਾ ਹੈ। ਅੱਗੇ ਤੇ ਮੈਨੂੰ ਹਮੇਸ਼ਾ ਟੌਂਚ ਹੀ ਮਾਰਦੇ ਰਹਿੰਦੇ ਸੀ। ਚੱਲ ਬਾਬਾ ਜੀ, ਸ਼ਾਇਦ ਚੰਗੇ ਹੋ ਹੀ ਜਾਣ, ਕੋਈ ਪਤਾ ਨਹੀਂ ਸਹੀ ਰਹਿਣ ਮੇਰੇ ਨਾਲ ਹੁਣ। ਕਿਤੇ ਉਹ ਨਾ ਹੋਵੇ ਫਿਰ ਪਹਿਲੇ ਵਾਂਗੂ ਕਰਨ ਲੱਗ ਪੈਣ। ਇਹਨਾਂ ਨੇ ਤਾਂ ਪਤਾ ਨਹੀਂ ਕਦੋਂ ਆਉਣਾ ਵਾ ਰਣਜੀਤ ਨੇ। ਮੈਂ ਫਿਰ ਖਾ ਹੀ ਲੈਣੀ ਰੋਟੀ।
ਸ਼ੰਮੀ ਪੁੱਤ।
ਹਾਂਜੀ ਮੰਮੀ ਜੀ।
ਬਾਹਰ, ਬਾਹਰ ਕੌਣ ਹੈ ਪੁੱਤ? ਵੇਖ, ਬੈਲ ਆਈ ਓ।
ਹਾਂਜੀ, ਵੇਖਦੀ। ਆਏ।
ਬਸ ਕਰ, ਬਸ ਕਰ। ਤੇਰੀ ਸੱਸ ਹੈਗੀ ਘਰ?
ਹਾਂਜੀ ਮਾਸੀ ਜੀ।
ਚੱਲ ਆ ਜਾ ਫਿਰ, ਆ ਜਾ।
ਇਹਨਾਂ ਨੂੰ ਕੀ ਹੋਇਆ? ਇਹ ਤੇ ਮੇਰੇ ਨਾਲ ਬੜੇ ਵਧੀਆ ਸੀ, ਹਮੇਸ਼ਾ ਖੁਸ਼ ਹੋ ਕੇ ਮਿਲਦੇ ਹੁੰਦੇ ਆ।
ਆਹ ਮਾਸੀ ਕੀ ਕਰਨ ਦੀ ਹੈ? ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤਰ?
ਵਧੀਆ, ਤੁਸੀਂ ਦੱਸੋ?
ਸੁਣਾ, ਠੀਕ ਠਾਕ?
ਹਾਂਜੀ, ਹਾਂਜੀ।
ਵਹੁਟੀ ਠੀਕ ਠਾਕ ਹੈ?
ਹਾਂਜੀ, ਹਾਂਜੀ।
ਹਾਂ, ਔਰ ਮੰਮੀ ਕਿੱਥੇ?
ਉਹ ਮੰਮੀ ਕਿੱਥੇ ਹੈ? ਇੱਥੇ ਹੀ ਹੈ ਮੰਮੀ। ਮੰਮੀ ਨੇ ਕਿੱਥੇ ਜਾਣਾ? ਘਰੇ ਹੀ ਹੈ ਮੰਮੀ। ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ? ਵਧੀਆ। ਤੁਸੀਂ ਸੁਣਾਓ, ਕਿੱਦਾਂ ਹੈ?
ਹਾਂ।
ਭਾਬੀ, ਦੱਸੋ ਹੋਇਆ ਕੀ, ਤੁਸੀਂ ਇੱਕਦਮ ਉਦਾਸ ਹੋ ਗਏ ਜੇ?
ਪਤਾ ਨਹੀਂ ਸਾਹਿਲ, ਅੱਗੇ ਵੀ ਤੇ ਮਾਸੀ ਜੀ ਸਾਡੇ ਘਰ ਆਉਂਦੇ ਹੀ ਆ, ਬੜਾ ਪਿਆਰ ਕਰਦੇ ਆ, ਬੜੇ ਪਿਆਰ ਨਾਲ ਮਿਲਦੇ ਹੁੰਦੇ ਆ। ਅੱਜ ਮੈਂ ਪੈਰੀਂ ਹੱਥ ਲਾਉਣ ਲੱਗੀ, ਉਹਨਾਂ ਨੇ ਲਾਉਣ ਹੀ ਨਹੀਂ ਦਿੱਤਾ, ਮੈਨੂੰ ਪਹਿਲੇ ਗੁੱਸੇ 'ਚ ਰੋਕਤਾ ਹੈ। ਸਮਝ 'ਚ ਹੀ ਨਹੀਂ ਲੱਗੀ ਕੋਈ।
ਉਹ ਤੁਸੀਂ ਐਵੇਂ ਟੈਨਸ਼ਨ ਲਿੱਤੀ ਆ, ਤੁਹਾਨੂੰ ਨਹੀਂ ਪਤਾ ਬਾਹਰ ਮੀਂਹ ਪਿਆ ਸੀ, ਉਹ ਮਾਸੀ ਦੇ ਪੈਰਾਂ ਨੂੰ ਚਿੱਕੜ ਲੱਗਾ ਸੀ, ਤਾਂ ਕਰਕੇ ਮਾਸੀ ਨੇ ਕਿਹਾ ਕਿਤੇ ਪੈਰੀਂ ਹੱਥ ਨਾ ਲਾਈਂ। ਚਲੋ ਜਾਓ, ਪਾਣੀ ਪੂਣੀ ਦੇ ਦਿਓ ਉਹਨਾਂ ਨੂੰ।
ਕਮਲਾ ਜਿਹਾ ਨਾ ਹੋਵੇ ਤੇ। ਕਿੱਡਾ ਸ਼ਦਾਈ ਹੈ ਨਾ, ਪਤਾ ਹੈ ਇਹਨੂੰ ਸਾਰਾ ਕੁਝ ਕਿ ਭਾਬੀ ਕੀ ਦੁੱਖ ਫੋਲਣ ਦੀ ਆ। ਮੈਨੂੰ ਹਸਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹਰਦਮ ਕਿ ਬਸ ਭਾਬੀ ਖੁਸ਼ ਰਵੇ, ਉਦਾਸ ਨਾ ਹੋਵੇ। ਵੈਸੇ ਸੋਚਣ ਵਾਲੀ ਗੱਲ ਹੈ, ਪਤਾ ਨਹੀਂ ਕੀ ਭੁੱਲ ਹੋ ਗਈ ਮੇਰੇ ਕੋਲ, ਮਾਸੀ ਜੀ ਨੇ ਇਦਾਂ ਕਿੱਦਾਂ ਕੀਤਾ ਵਾ। ਚੱਲ ਪਾਣੀ ਤੇ ਪੁੱਛਾਂ, ਮੇਰਾ ਫਰਜ਼ ਆ।
ਭੈਣ ਜੀ, ਜੇ ਤੁਸੀਂ ਆਉਣਾ ਸੀ ਤੇ ਮੈਨੂੰ ਫੋਨ ਤੇ ਕਰਨਾ ਸੀ ਨਾ, ਮੈਨੂੰ ਵਿਮਲ ਨੇ ਫੋਨ ਕੀਤਾ।
ਉਹ ਬਸ ਮੇਰਾ ਤੇ ਅਚਾਨਕ ਹੀ ਪ੍ਰੋਗਰਾਮ ਬਣ ਗਿਆ। ਮੈਂ ਕਿਹਾ ਚੱਲ ਭੈਣ ਜੀ ਨੂੰ ਜਾ ਕੇ ਤੇ ਮਿਲ ਆਵਾਂ।
ਚਲੋ, ਸੋਹਣਾ ਕੀਤਾ। ਸ਼ੰਮੀ ਪੁੱਤ, ਪਾਣੀ ਲਿਆ।
ਆਈ ਮੰਮੀ ਜੀ।
ਆ ਜਾ ਪੁੱਤ, ਆ ਜਾ ਫਟਾਫਟ, ਪਾਣੀ ਦੇ ਆਂਟੀ ਨੂੰ। ਲਓ, ਪਾਣੀ ਪੀਓ।
ਮਾਸੀ ਜੀ,
ਨਹੀਂ ਧੀਏ, ਮੈਂ ਪਾਣੀ ਨਹੀਂ ਪੀਣਾ।
ਉਹ ਮਾਸੀ ਜੀ, ਨਿੰਬੂ ਪਾਣੀ ਬਣਾ ਕੇ ਲਿਆਈ।
ਉਹ ਨਹੀਂ, ਨਾ ਮੈਂ ਨਿੰਬੂ ਪਾਣੀ ਪੀਣਾ ਤੇ ਨਾ ਮੈਂ ਸਾਦਾ ਪਾਣੀ ਪੀਣਾ।
ਮਾਸੀ ਜੀ, ਤੁਸੀਂ ਗਰਮੀ 'ਚ ਆਏ ਹੋ, ਪੀ ਲਓ।
ਧੀਏ, ਮੈਂ ਪਾਣੀ ਨਹੀਂ ਪੀਣਾ, ਨਾ ਨਿੰਬੂ ਵਾਲਾ ਪੀਣਾ ਤੇ ਨਾ ਮੈਂ ਸਾਦਾ ਪਾਣੀ ਪੀਣਾ।
ਭੈਣ ਜੀ, ਤੁਸੀਂ ਏਡੀ ਦੂਰੋਂ ਆਏ ਜੇ, ਪਾਣੀ ਪੀ ਲਓ, ਗਰਮੀ ਬੜੀ ਹੈ।
ਉਹ ਕੋਈ ਨਹੀਂ, ਮੈਂ ਪੀ ਕੇ ਆਈ ਹਾਂ।
ਅਜੇ ਤਾਂ ਅੰਦਰੋਂ ਬੰਦਾ ਨਿਕਲਦਾ ਤੇ ਪਾਣੀ ਪੀਣ ਡਿਆ ਪੈਂਦਾ, ਤੁਸੀਂ ਏਡੀ ਦੂਰੋਂ ਆਏ ਜੇ।
ਮੈਨੂੰ ਅਜੇ ਪਿਆਸ ਨਹੀਂ ਹੈਗੀ। ਉਹ ਕੋਈ ਗੱਲ ਨੀ, ਮੈਨੂੰ ਪਿਆਸ ਹੀ ਨਹੀਂ ਹੈਗੀ ਤੇ ਮੈਂ ਨਹੀਂ ਪੀਣਾ ਪਾਣੀ।
ਲੈ ਜਾ ਪੁੱਤ।
ਭੈਣ ਜੀ, ਤੁਹਾਡੀ ਛੋਟੀ ਨੂੰਹ ਕਿੱਥੇ ਹੈ?
ਇੱਥੇ ਹੀ ਆ।
ਕਿੱਥੇ ਹੈਗੀ ਹੈ? ਦਿਸਦੀ ਤਾਂ ਪਈ ਨਹੀਂ ਕਿਤੇ।
ਅੰਦਰ ਹੋਣੀ ਹੈ।
ਬੁਲਾਓ ਉਹਨੂੰ।
ਕੋਈ ਕੰਮ ਹੈ?
ਨਹੀਂ ਆਇਆ, ਬੁਲਾਓ ਸਹੀ, ਮੈਂ ਮਿਲਣਾ ਤੇ ਹੈ ਨਾ।
ਕੋਈ ਨਹੀਂ, ਉਹਨੇ ਆਪੇ ਆ ਜਾਣਾ। ਸਿਮਰਤ, ਪਤਾ ਨਹੀਂ ਲੰਮੀ ਪਈ ਹੈ, ਸੁੱਤੀ ਹੈ ਕਿ ਕੀ ਹੈ। ਸਿਮਰਤ, ਪੁੱਤ ਆ ਜਾ, ਮਾਸੀ ਜੀ ਆਏ ਨੇ।
ਹਾਂਜੀ ਮੰਮੀ।
ਮਾਸੀ ਜੀ ਆਏ ਆ, ਬਾਹਰ ਆ ਪੁੱਤ।
ਮਾਸੀ ਤੁਸੀਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਧੀਏ, ਰਾਜੀ ਰਹੋ। ਹੋਰ ਰੱਬ ਭਾਗ ਲਾਵੇ, ਕਿਤੇ ਪੁੱਤਰ ਦੇਵੇ ਤੈਨੂੰ ਮਹਾਰਾਜ।
ਹੋਰ ਠੀਕ ਠਾਕ ਘਰੇ ਪਰਿਵਾਰ ਸਾਰਾ?
ਹਾਂ, ਸਭ ਠੀਕ ਠਾਕ ਹੈ। ਚੱਲ ਧੀਏ, ਰੱਬ ਭਾਗ ਲਾਵੇ। ਉਹ ਕਹਿੰਦਾ ਆਂਦਿਆਂ ਨੂੰ ਛੋਟਾ ਜਿਹਾ ਨਿਆਣਾ ਹੋਵੇ, ਉਹ ਕਹਿੰਦਾ ਮੈਂ ਵੀ ਖੁਸ਼ੀਆਂ ਵੇਖਾਂ। ਜਾ ਧੀਏ, ਪਾਣੀ ਲੈ ਕੇ ਆ ਇੱਕ ਗਲਾਸ, ਜਾ।
ਹਾਂਜੀ ਮਾਸੀ ਜੀ, ਲਿਆਉਂਦੀ।
ਹਾਂ, ਲੈ ਕੇ ਆ, ਪਾਣੀ ਲੈ ਕੇ ਆ।
ਪਾਣੀ ਤੇ ਵੱਡੀ ਵਹੁਟੀ ਲਿਆਈ ਸੀ ਤੇ ਪੀਤਾ ਕਿਉਂ ਨਹੀਂ?
ਉਹ ਨਹੀਂ, ਉਦੋਂ ਮੇਰਾ ਮਨ ਹੀ ਨਹੀਂ ਸੀ ਕਰਦਾ ਪੀਣ ਤੇ, ਤੇ ਮੈਂ ਪੀ ਕੇ ਆਈ ਸਾਂ। ਤੇ ਹੁਣ ਮੈਨੂੰ ਪਿਆਸ ਲੱਗੀ ਤੇ ਮੈਂ ਕਿਹਾ ਚੱਲ ਇਹਦੇ ਕੋਲ ਮੰਗਵਾ ਲੈਂਦੀ ਹਾਂ ਪਾਣੀ। ਜਾ ਧੀਏ, ਪਾਣੀ ਦਾ ਇੱਕ ਗਲਾਸ ਲੈ ਕੇ ਆ।
ਹਾਂਜੀ ਮਾਸੀ ਜੀ।
ਹਾਂ, ਲੈ ਕੇ ਆ।
ਭੈਣ ਜੀ, ਵਹੁਟੀ ਲਿਆਈ ਤੇ ਉਦੋਂ ਕਿਉਂ ਨਹੀਂ ਪੀਤਾ?
ਉਦੋਂ ਪਤਾ ਕੀ, ਮੈਨੂੰ ਕੋਈ ਪਿਆਸ ਨਹੀਂ ਸੀ ਹੈਗੀ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਹੁਣ ਮੈਨੂੰ ਪਿਆਸ ਲੱਗ ਗਈ ਤੇ ਮੈਂ ਕਿਹਾ ਗਲਾਸ ਚੱਲ ਪਾਣੀ।
ਐਡੀ ਜੇ ਤੈਨੂੰ ਪਿਆਸ ਲੱਗ ਵੀ ਗਈ, ਅਜੇ ਤੇ ਗਲਾਸ ਰੱਖ ਕੇ ਆਈ ਹੈ ਤੇ ਤੂੰ ਮਗਰੇ ਵਹੁਟੀ ਕੋਲੋਂ ਪਾਣੀ ਮੰਗ ਲਿਆ।
ਤੈਨੂੰ ਮੈਂ ਦੱਸਦੀ ਹਾਂ ਕਿ ਮੈਂ ਉਹਦੇ ਹੱਥ ਦਾ ਪਾਣੀ ਕਿਉਂ ਨਹੀਂ ਪੀਤਾ ਤੇ ਨਾ ਮੈਂ ਪੈਰੀਂ ਹੱਥ ਲਵਾਇਆ ਹੀ ਉਹਦੇ।
ਕਿਉਂ?
ਬਸ, ਮੈਂ ਨਹੀਂ ਲਵਾਉਣਾ ਸੀ ਉਹਦੇ। ਜਦੋਂ ਦਾ ਮੈਨੂੰ ਪਤਾ ਲੱਗਾ ਨਾ ਕਿ ਇਹ ਮਾਂ ਨਹੀਂ ਬਣ ਸਕਦੀ, ਤੇ ਮੈਂ ਕਦੀ ਇਹੋ ਜਿਹੀ ਦਾ ਪਰਛਾਵਾਂ ਵੀ ਨਾ ਲਵਾਂ। ਪਾਣੀ ਤਾਂ ਦੂਰ ਦੀ ਗੱਲ ਹੈ, ਮੈਂ ਪਾਣੀ ਪਰਛਾਵਾਂ ਵੀ ਨਾ ਇਹੋ ਜਿਹੀ ਦਾ ਲਵਾਂ।
ਏਦਾਂ ਕਿਉਂ ਬੋਲਦੇ ਭੈਣ ਜੀ ਤੁਸੀਂ?
ਭੈਣ ਜੀ, ਮੈਂ ਤਾਂ ਤੁਹਾਨੂੰ ਕਹਿਣ ਡਈ ਹਾਂ ਕਿ ਉਹਦਾ ਬੱਚਾ ਨਹੀਂ ਹੈਗਾ। ਤੇ ਜਿਹੜੀਆਂ ਪਹਿਲੀਆਂ ਸੱਸਾਂ ਹੁੰਦੀਆਂ ਨਾ, ਉਹ ਬੜਾ ਧਿਆਨ ਇਸ ਚੀਜ਼ ਦਾ ਰੱਖਦੀਆਂ ਹੁੰਦੀਆਂ ਨੇ। ਉਹ ਕਹਿੰਦੀਆਂ ਹੁੰਦੀਆਂ ਨੇ ਕਿ ਇਹਨੂੰ ਕਿਸੇ ਕਿਸੇ ਦਾ ਪਰਛਾਵਾਂ ਨਾ ਪੈ ਜਾਵੇ। ਮੈਂ ਤਾਂ ਤੁਹਾਨੂੰ ਕਹਿਣ ਡਈ ਹਾਂ। ਭੈਣ ਜੀ, ਜੇ ਘਰ ਡੰਗਰ ਵੀ ਰੱਖਿਆ ਹੋਵੇ ਨਾ, ਤੇ ਉਹਦੇ ਮਗਰ ਵੱਛਾ ਵੱਛੀ ਵੀ ਨਾ ਹੋਵੇ, ਤੇ ਤਾਂ ਵੀ ਉਹਨੂੰ ਘਰੋਂ ਬਾਹਰ ਕੱਢ ਦਿੰਦੇ ਨੇ, ਆਖ ਦਿੰਦੇ ਨੇ ਤੇ ਜੇ ਤੁਹਾਨੂੰ ਕੋਈ ਇਹਦਾ ਫਾਇਦਾ ਨਹੀਂ, ਕੋਈ ਇਹਨੂੰ ਪੱਠੇ ਪਾਉਣ ਵਾਸਤੇ ਰੱਖਣਾ ਹੈ। ਹਾਂਜੀ, ਮੇਰੀ ਗੱਲ ਸੁਣੋ, ਜੇ ਘਰ ਦੇ ਵਿੱਚ ਅਸੀਂ ਬੂਟਾ ਵੀ ਲਾਈਏ ਨਾ, ਤੇ ਜੇ ਪਾਣੀ ਦੇਣ ਦੇ ਬਾਅਦ ਵਿੱਚ ਉਹ ਸੁੱਕ ਜਾਵੇ ਨਾ, ਤੇ ਉਹਨੂੰ ਪੁੱਟ ਕੇ ਤੇ ਬਾਹਰ ਸੁੱਟ ਦੇਣਾ ਚਾਹੀਦਾ ਹੈ।
ਨੀ ਭੈਣਾ, ਚੁੱਪ ਕਰਕੇ ਬੈਠੀ ਹੋਈ ਐ, ਕੀ ਗੱਲ ਏ?
ਭੈਣ, ਤੇਰੀਆਂ ਤੇ ਮੈਂ ਸਾਰੀਆਂ ਗੱਲਾਂ ਸੁਣ ਕੇ ਨਾ ਮੈਂ ਗੁੰਝਲਾਂ 'ਚ ਹੀ ਪੈ ਗਈ ਹਾਂ। ਤੂੰ ਇਹੋ ਜਿਹੀਆਂ ਗੱਲਾਂ ਕਰਨ ਡਈ ਐ ਤੇ ਗੱਲਾਂ ਵੀ ਸਹੀ ਐ, ਕਰਦੇ ਵੀ ਲੋਕੀ ਇਸ ਤਰ੍ਹਾਂ ਹੀ ਆ, ਜੋ ਤੂੰ ਕਿਹਾ ਉਸ ਤਰ੍ਹਾਂ ਹੀ ਕਰਦੇ ਆ। ਤੇ ਮੈਨੂੰ ਤੇ ਟੈਨਸ਼ਨ ਜਿਹੀ ਹੋ ਗਈ ਓ, ਮੈਂ ਕੀ ਕਰਾਂ?
ਮੈਂ ਤਾਂ ਤੈਨੂੰ ਸੱਚੀ ਗੱਲ ਦੱਸਣ ਤੇ ਡਈ ਆ ਤੈਨੂੰ।
ਮੈਂ ਤੇ ਫਜ਼ਲ ਹੀ ਹੋ ਗਈ ਆ।
ਨੀ ਭੈਣਾ, ਤੂੰ ਫਿਕਰ ਨਾ ਕਰ, ਆਪਾਂ ਦੋਵੇਂ ਜਣੀਆਂ ਭੈਣਾਂ ਵਾਂ, ਆਪਾਂ ਕੁੜਮਣੀਆਂ ਕੁੜਮੀਆਂ ਨਹੀਂ ਹੈਗਾ।
ਤੂੰ ਤੇ ਮੈਨੂੰ ਇੰਨੀਆਂ ਗੱਲਾਂ ਕੀਤੀਆਂ, ਫਿਕਰ ਵਾਲੀ ਤੇ ਗੱਲ ਹੈਗੀ ਆ, ਫਿਕਰ ਕਿਸ ਤਰ੍ਹਾਂ ਨਾ ਕਰਾਂ ਮੈਂ?
ਉਹ ਕੋਈ ਫਿਕਰ ਨਾ ਤੂੰ ਕਰ, ਮੈਂ ਜੋ ਹੋ ਗਈ ਆ। ਤੈਨੂੰ ਦੱਸਾਂ, ਇਹਨੂੰ ਗੁੱਤੋਂ ਫੜ ਕੇ ਨਾ ਬਾਹਰ ਕੱਢ। ਮੈਂ ਦੱਸਾਂ, ਤੇ ਬੱਚਾ ਇਹ ਦੇ ਨਹੀਂ ਸਕਦੀ ਹੈ, ਤੈਨੂੰ ਚੁੱਪ ਬਾਹਰ ਕੱਢ, ਗੁੱਤੋਂ ਫੜ ਕੇ ਤੈਨੂੰ ਬਾਹਰ ਕੱਢ ਦੇ।
ਨਹੀਂ ਨਹੀਂ, ਮੇਰੀ ਸੁਣ ਗੱਲ, ਮੈਂ ਇਹਦੇ ਨਾਲ ਗੱਲ ਕੀਤੀ ਆ, ਨਾਲੇ ਮੈਂ ਰਾਣੇ ਨਾਲ ਗੱਲ ਕੀਤੀ। ਮੈਂ ਇਹਨਾਂ ਨੂੰ 6 ਮਹੀਨੇ ਦਾ ਟਾਈਮ ਦਿੱਤਾ ਵੀ 6 ਮਹੀਨੇ 'ਚ ਕੋਈ ਨਾ ਕੋਈ ਖੁਸ਼ਖਬਰੀ ਮੈਨੂੰ ਸੁਣਾ ਦੇ। ਓਨਾ ਚਿਰ ਤੈਨੂੰ ਮੈਂ ਕੋਈ ਗੱਲ ਨਹੀਂ ਕਹਿਣੀ, ਕੋਈ ਡਾਂਟਣਾ ਨਹੀਂ, ਕੋਈ ਤੈਨੂੰ ਮਾੜਾ ਚੰਗਾ ਨਹੀਂ ਬੋਲਣਾ। ਜੇ ਇਸ ਤਰ੍ਹਾਂ ਮੈਂ ਕਰੂੰਗੀ ਨਾ ਤੇ ਮੈਂ ਆਪਣੀ ਜ਼ੁਬਾਨ ਤੋਂ ਨੀਵੀਂ ਹੋ ਜਾਊਂਗੀ। ਇਸ ਤਰ੍ਹਾਂ ਨਹੀਂ ਮੈਂ ਕਰਨਾ ਜੀ।
ਤੂੰ ਕਹਿੰਦੀ ਏ 6-7 ਮਹੀਨੇ, ਇਹਨੂੰ ਤੇ ਭਾਵੇਂ 6-7 ਸਾਲ ਵੀ ਰੱਖ ਲੈ, ਇਹ ਤਾਂ ਵੀ ਨਹੀਂ ਇਹਦੇ ਘਰ ਬੱਚਾ ਹੋਣਾ।
ਭੈਣ ਜੀ, ਇਹ 'ਚ ਮੈਂ ਹੁਣ ਕੀ ਕਰ ਸਕਦੀ ਹਾਂ?
ਤੂੰ ਤਾਂ ਨਹੀਂ ਕੁਝ ਕਰ ਸਕਦੀ, ਤੇ ਮੁੰਡੇ ਦਾ ਕਰ ਦੂਜਾ ਵਿਆਹ।
ਦੂਜਾ ਵਿਆਹ?
ਹਾਂ, ਦੂਜਾ ਵਿਆਹ ਕਰ।
ਭੈਣ ਜੀ, ਤੁਸੀਂ ਆਂਦੇ ਇਹਨੂੰ ਬਾਹਰ ਕੱਢ ਦੋ, ਇਹਨੂੰ ਮੈਂ ਕਿਸ ਤਰ੍ਹਾਂ ਬਾਹਰ ਕੱਢ ਸਕਦੀ ਹਾਂ? ਰਾਣਾ ਇਹਦੇ ਬਿਨੋਂ ਨਹੀਂ ਰਹਿ ਸਕਦਾ, ਨਾ ਇਹ ਰਾਣੇ ਬਿਨੋਂ ਰਹਿ ਸਕਦੀ ਆ। ਉੱਥੇ ਮੈਂ ਕੀ ਕਰਾਂ?
ਭੈਣ ਜੀ, ਤੁਸੀਂ ਇਹਨੂੰ ਸਾਫ਼ ਕਹਿ ਦਿਓ ਕਿ ਮੈਂ ਲੱਗੀ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਨ। ਜੇ ਤੂੰ ਉੱਥੇ ਰਹਿਣਾ ਤੇ ਨੌਕਰ ਬਣ ਕੇ ਰਹਿਣਾ ਪੈਣਾ, ਫਿਰ ਦਾਸੀ ਬਣ ਕੇ ਰਹਿਣਾ ਪੈਣਾ ਹੈ।
ਮੇਰਾ ਮੁੰਡਾ ਹੀ ਨਹੀਂ ਮੰਨਦਾ ਤੇ ਮੈਂ ਉਹਨੂੰ ਕੀ ਕਵਾਂ? ਮੈਨੂੰ ਤਾਂ ਮੈਂ ਆਪਣੇ ਮੁੰਡੇ ਨੂੰ ਕਹੂੰਗੀ ਨਾ, ਮੁੰਡਾ ਮੰਨੂਗਾ ਫੇਰ ਹੀ ਉਹਦੇ ਮਗਰ ਉਹਨੂੰ ਮੈਂ ਧੱਕਾ ਦਊਂਗੀ ਨਾ। ਤੇ ਮੇਰਾ ਮੁੰਡਾ ਹੀ ਨਹੀਂ ਮੰਨਦਾ ਉਹਨੂੰ ਛੱਡਣ ਨੂੰ।
ਤੇ ਮੁੰਡਾ ਤੇ ਮੰਨੂਗਾ, ਤੂੰ ਕਰ ਪਖੰਡ ਤੇ ਮੰਜੀ ਤੇ ਪੈ, ਤੇ ਮੁੰਡਾ ਤੇਰਾ ਆਪੇ ਮੰਨ ਜਾਊਗਾ।
ਚੱਲ, ਤੁਹਾਡੇ ਕਿਹਾ ਮੈਂ ਸਾਰਾ ਕੁਝ ਕਰ ਲੈਨੀ ਆ, ਮਗਰ ਕੁੜੀ ਕਿੱਥੇ ਐ?
ਮੇਰੇ ਕੋਲ ਹੈਗਾ ਰਿਸ਼ਤਾ।
ਇੱਕ ਤੇ ਮਸਾਂ ਮਸਾਂ ਮੰਮੀ ਮੰਨੇ ਸੀ, ਇੱਕ ਤੇ ਆ ਚੁੱਕਣ ਵਾਲੇ ਨਹੀਂ ਜੀਣ ਦਿੰਦੇ। ਇਹਨੇ ਆ ਕੇ ਹੁਣ ਫੇਰ ਸਿਆਪਾ ਪਾਤਾ ਕੋਈ।
ਨਾ ਮੇਰੀ ਗੱਲ ਸੁਣੋ, ਉਹ ਕੁੜੀ ਵਾਲੇ ਮੰਨ ਜਾਣਗੇ? ਮੁੰਡਾ ਤਾਂ ਸਾਡਾ ਵਿਆਹਿਆ ਵਾ।
ਭਾਈ ਤਾਂ ਕੋਈ ਗੱਲ, ਮੰਨਣਗੇ ਕਿਉਂ ਨਹੀਂ? ਮੈਂ ਦੱਸਾਂ, ਤੂੰ ਸਵੇਰੇ ਗੱਲ ਕਰ ਸਹੀ, ਤੂੰ ਮੈਂ ਸਵੇਰੇ ਲਾਵਾਂ ਦਵਾ ਦੇਣੀ ਆ।
ਨਾ ਨਾ, ਐਡੇ ਵੀ ਤੁਸੀਂ ਕਾਹਲੇ ਨਾ ਨਾ ਪਵੋ।
ਆਇਆ ਕਾਹਲੇ ਵਾਲੇ ਵਿੱਚ ਕਿਹੜੀ ਗੱਲ ਹੈਗੀ ਹੈ?
ਨਾ ਕੁਵਾਰੀ ਕੁੜੀ ਨਾਲ ਰਿਸ਼ਤਾ ਕਿਸ ਤਰ੍ਹਾਂ ਹੋ ਸਕਦਾ? ਜੇ ਤੇ ਉਹ ਵੀ ਵਿਆਹੀ ਹੁੰਦੀ, ਫਿਰ ਤੇ ਚੱਲ ਹੋ ਜਾਂਦਾ।
ਉਹ ਵੀ ਵਿਆਹੀ ਹੋਈ ਏ।
ਵਿਆਹੀ ਆ?
ਹਾਂ, ਉਹ ਵਿਆਹੀ ਹੋਈ ਆ ਕੁੜੀ। ਮੈਂ ਤਾਂ ਹੀ ਤੇ ਤੈਨੂੰ ਕਹਿਣ ਡਈ ਆ ਕਿ ਭਾਵੇਂ ਤੂੰ ਸਵੇਰੇ ਗੱਲ ਕਰ ਤੇ ਸਵੇਰੇ ਅਸੀਂ ਲਾਵਾਂ ਦਵਾ ਦਿੰਨੇ ਆ।
ਭੈਣ ਜੀ, ਉਹਦੀਆਂ ਦੋ ਕੁੜੀਆਂ ਹੈਗੀਆਂ ਜੀ।
ਦੋ ਕੁੜੀਆਂ?
ਹਾਂ, ਤੇ ਕੋਈ ਨਹੀਂ, ਦੋ ਕੁੜੀਆਂ ਵੈ ਤੇ ਇੱਥੇ ਆਪੇ ਆ ਕੇ ਬੱਚਾ ਹੋ ਜਾਏਗਾ, ਮੁੰਡਾ ਹੋ ਜਾਏਗਾ। ਤੇ ਮੈਂ ਤੇ ਤੈਨੂੰ ਦੱਸ ਚੱਲੀ ਹੋ ਤੇ ਅੱਗੋਂ ਹੁਣ ਵੇਖ ਲੈ ਤੇਰੀ ਮਰਜ਼ੀ। ਤੇ ਘਰ ਵੀ ਨਹੀਂ ਮਾੜਾ ਹੈਗਾ ਤੇ ਕੁੜੀ ਵੀ ਚੰਗੀ ਹੈਗੀ।
ਕੋਈ ਨਹੀਂ।
ਹਾਂ, ਤੇ ਆਪਣੀ ਸਲਾਹ ਕਰਕੇ ਤੇ ਮੈਨੂੰ ਦੱਸੀ ਤੇ ਮੈਂ ਚੱਲੀ ਹਾਂ ਹੁਣ।
ਕੋਈ ਨਹੀਂ, ਮੈਂ ਸੋਚ ਕੇ ਸਲਾਹ ਕਰਕੇ ਫਿਰ ਤੁਹਾਨੂੰ ਦੱਸੂ।
ਹਾਂ, ਮੈਨੂੰ ਦੱਸ ਦਵੀਂ। ਰਾਜ ਭੈਣ ਜੀ, ਸੌਦਾ ਕੋਈ ਮਾੜਾ ਨਹੀਂ ਹੈਗਾ, ਦੋ ਕੁੜੀਆਂ ਨਾਲ ਮਿਲਣ ਡਈਆਂ ਨੇ।
ਦੀਦੀ, ਕੀ ਹੋਇਆ ਤੁਹਾਨੂੰ? ਤੁਸੀਂ ਰੋਣ ਕਿਉਂ ਦਏ ਜੇ? ਚਲੋ ਕੋਈ ਨਾ, ਹੌਸਲਾ ਰੱਖੋ ਆਪਣੇ ਆਪ ਨੂੰ। ਜੋ ਰੱਬ ਦੀ ਕਰਨੀ ਉਹ ਤੇ ਹੋਣੀ ਆ। ਨਾਲੇ ਵੈਸੇ ਅੱਜ ਵੇਖ ਲਓ ਕੀ ਕੁਛ ਹੋਣ ਡਿਆ ਇੱਥੇ। ਆ ਕੀ ਕਿਹਾ ਕਿ ਤੁਹਾਡੀ ਨਨਾਣ ਦੀ ਸੱਸ, ਮੈਨੂੰ ਤੇ ਲੱਗਦਾ ਵਾ ਕਿ ਵਿਮਲ ਦੀਦੀ ਨੇ ਸਾਰਾ ਕੁਝ ਇਹਨਾਂ ਨੂੰ ਦੱਸਿਆ ਹੋਣਾ, ਨਹੀਂ ਤੇ ਇਹਨਾਂ ਨੂੰ ਕਿਤੇ ਸੁਪਨਾ ਆਉਣਾ ਸੀ ਇਹ ਗੱਲ ਦਾ। ਹੋਰ ਤੇ ਕਿਸੇ ਨੂੰ ਇੰਨਾ ਪਤਾ ਨਹੀਂ, ਸਾਰਾ ਕੁਝ ਤੇ ਮੰਮੀ ਨੂੰ ਆਪ ਹੀ ਦੱਸ ਕੇ ਚਲ ਗਏ ਆ।
ਨਹੀਂ ਨਹੀਂ ਸਿਮਰਤ, ਤੈਨੂੰ ਗਲਤਫਹਿਮੀ ਹੋਈ ਆ। ਮੇਰੀ ਗੱਲ ਸੁਣ, ਵਿਮਲ ਦੀਦੀ ਇਦਾਂ ਦੇ ਨਹੀਂ ਹੈਗੇ। ਵਿਮਲ ਦੀਦੀ ਕਦੀ ਇਦਾਂ ਨਹੀਂ ਕਰ ਸਕਦੇ ਕਿ ਮੇਰੀਆਂ ਗੱਲਾਂ ਆਪਣੀ ਸੱਸ ਨਾਲ ਕਰਨਗੇ।
ਓਹੋ ਦੀਦੀ, ਤੁਸੀਂ ਕਿੰਨੇ ਭੋਲੇ ਜੇ। ਸਭ ਕੁਝ ਤੇ ਤੁਸੀਂ ਆਪ ਕੰਨੀਂ ਸੁਣਿਆ ਵਾ। ਜਾਂ ਤੇ ਹੋਵੇ ਕਿ ਤੁਹਾਨੂੰ ਕਿਸੇ ਨੇ ਦੱਸਿਆ ਹੋਵੇ ਜਾਂ ਮੈਂ ਦੱਸਿਆ ਹੋਵੇ ਜਾਂ ਬਾਹਰੋਂ ਕਿਸੇ ਨੇ ਦੱਸਿਆ ਹੋਵੇ। ਸਾਰਾ ਕੁਝ ਤੁਸੀਂ ਆਪ ਸੁਣਿਆ। ਜੇ ਘਰੇ ਵਿਮਲ ਦੀਦੀ ਗੱਲ ਕਰਦੇ ਆ ਤਾਂ ਦੀ ਉਹਦੀ ਸੱਸ ਤੱਕ ਪਹੁੰਚੀ ਹੋਊਗੀ, ਨਹੀਂ ਤੇ ਉਹਨਾਂ ਨੂੰ ਕੀ ਪਤਾ ਕੀ ਹੋਣ ਡਿਆ ਘਰ 'ਚ ਕੀ ਨਹੀਂ।
ਸਿਮਰਤ,
ਕੰਧੋਂ ਪਾਰ ਤੇ ਪਰਦੇਸ ਹੁੰਦਾ, ਕਿਸੇ ਦਾ ਘਰ ਦਾ ਕੀ ਪਤਾ ਲੱਗਦਾ ਕਿਸੇ ਨੂੰ।
ਵੇਖ ਸਿਮਰਤ, ਮੈਂ ਤੇਰੀ ਗੱਲ ਮੰਨਦੀ ਆ ਕਿ ਵਿਮਲ ਦੀਦੀ ਨੇ ਉਦਾਂ ਕਿਹਾ ਹੋਊਗਾ ਕਿ ਹਾਂ, ਮੇਰੇ ਭਰਾ ਘਰ ਬੱਚਾ ਨਹੀਂ ਹੋਣ ਡਿਆ, ਮੇਰੇ ਭਰਾ ਭਾਬੀ ਬਹੁਤ ਜ਼ਿਆਦਾ ਦੁਖੀ ਨੇ, ਪਰ ਉਹਨੇ ਇਸ ਟੌਪਿਕ ਤੇ ਨਹੀਂ ਕਿਹਾ ਹੋਊਗਾ ਜੋ ਕੁਝ ਮਾਸੀ ਜੀ ਸੁਣਾ ਕੇ ਗਏ ਨੇ। ਤੈਨੂੰ ਪਤਾ ਸਿਮਰਤ, ਤੈਨੂੰ ਪਤਾ ਮੇਰੇ ਹੱਥੋਂ ਉਹਨਾਂ ਨੇ ਪਾਣੀ ਤੱਕ ਨਹੀਂ ਪੀਤਾ।
ਓਹੋ ਦੀਦੀ।
ਮੈਂ ਪੈਰੀਂ ਹੱਥ ਲਾਇਆ, ਉਸੇ ਵੇਲੇ ਪਿੱਛੇ ਹੋ ਗਏ। ਮੈਨੂੰ ਪਤਾ ਅੱਜ ਕਿੰਨਾ ਫੀਲ ਹੋਣ ਡਿਆ ਵਾ। ਇਹਦਾ ਮਤਲਬ ਮੈਨੂੰ ਬਾਂਝ ਸਮਝਦੇ ਆ ਨਾ?
ਕੋਈ ਨਾ ਦੀਦੀ, ਹੌਸਲਾ ਰੱਖੋ। ਤੁਹਾਨੂੰ ਪਤਾ ਜਦੋਂ ਤੁਸੀਂ ਪਾਣੀ ਨਹੀਂ ਉਹਨਾਂ ਨੂੰ ਫੜਾਇਆ ਸੀ ਤੇ ਤੁਹਾਡੇ ਹੱਥੋਂ ਮਨਾ ਕਰ ਦਿੱਤਾ ਉਹਨਾਂ ਨੇ, ਤੇ ਸੱਚੀ ਧਰਮ ਨਾਲ ਮੇਰਾ ਨਾ ਕੀ ਹੁਣ ਮੈਂ ਤੁਹਾਨੂੰ ਦੱਸਾਂ, ਪਰ ਜਦੋਂ ਉਹਨਾਂ ਨੇ ਮੈਨੂੰ ਕਿਹਾ ਨਾ, ਸਿਮਰਤ ਤੂੰ ਪਾਣੀ ਲਿਆ ਕੇ ਫੜਾ, ਮੈਨੂੰ ਤੇ ਬਹੁਤ ਹੀ ਜ਼ਿਆਦਾ ਫੀਲ ਹੋਇਆ ਕਿ ਯਾਰ ਇਹਨਾਂ ਨੇ ਕਿਉਂ ਇੰਨੀ ਗੱਲ ਕਹੀ ਆ। ਪਰ ਪਹਿਲਾਂ ਤੁਹਾਨੂੰ ਵੇਖਦੇ ਜੀ ਨਾ, ਸਾਰੇ ਜਾਣੇ ਕਿੱਡੀ ਗੱਲ ਕਰਦੇ ਸੀ ਮੇਰੇ ਬਾਰੇ ਕਿ ਲੈ ਸਿਮਰਤ ਇੱਦਾਂ ਕਰਦੀ ਆ, ਸਾਹਿਲ ਨੇ ਵੇਖ ਲਓ ਮੈਨੂੰ ਘਰੋਂ ਕੱਢਣ ਤੱਕ ਜਾਂਦੇ ਸੀ। ਤੇ ਹੁਣ ਤੁਸੀਂ ਵੇਖ ਲਓ, ਆ ਰਾਣੇ ਦੀ ਭੈਣ ਹੀ ਸਾਰਾ ਕੁਛ।
ਸਿਮਰਤ, ਤੂੰ ਨਾ ਫੀਲ ਕਰ, ਇਹਦੇ 'ਚ ਤੇਰਾ ਕੀ ਕਸੂਰ ਆ? ਜੇ ਉਹਨਾਂ ਨੇ ਤੇਰੇ ਕੋਲੋਂ ਪਾਣੀ ਮੰਗਿਆ, ਇਹ 'ਚ ਤੇਰੀ ਥੋੜੀ ਕੋਈ ਗਲਤੀ ਹੈਗੀ ਆ, ਤੂੰ ਤੇ ਦੇਣਾ ਹੀ ਸੀ ਨਾ।
ਪਰ ਦੀਦੀ, ਤੁਸੀਂ ਮੇਰੀ ਭੈਣ ਜੇ, ਜਦੋਂ ਤੁਹਾਨੂੰ ਛੱਡ ਕੇ ਮੇਰੇ ਹੱਥੋਂ ਚੀਜ਼ ਮੰਗਣਗੇ, ਤੁਹਾਨੂੰ ਪਤਾ ਮੈਨੂੰ ਕਿੰਨਾ ਦੁੱਖ ਲੱਗਾ ਕਿ ਤੁਸੀਂ ਵੱਡੇ ਜੇ ਇਸ ਘਰ ਵਿੱਚ, ਤੁਹਾਡਾ ਹੱਕ ਬਣਦਾ ਵਾ ਦੀਦੀ, ਤੁਸੀਂ ਹਰ ਕੰਮ 'ਚ ਅੱਗੇ ਹੁੰਦੇ ਜੇ, ਤੁਸੀਂ ਤੇ ਜੀ ਜੀ ਕਰਦੇ ਨੇ ਉਹਨਾਂ ਨੂੰ ਥੱਕਦੇ, ਪਰ ਤੁਹਾਡੇ ਨਾਲ ਇਦਾਂ ਕੀਤਾ। ਵੇਖ ਲਓ ਦੀਦੀ, ਉਤੋਂ ਅੱਗ ਲੱਗਣੀ ਕਿੱਡੀ ਬੁੱਢੀ ਸ਼ੈਤਾਨ ਆ, ਆ ਕੇ ਕਹਿੰਦੀ ਆ ਕਿ ਸਿਮਰਤ ਨੂੰ ਸ਼ਮੀ ਦਾ ਪਰਛਾਵਾਂ ਨਾ ਲੈਣ ਦੇਈ। ਵੇਖ ਇਹ ਵੀ ਗੱਲ ਕਿਤੇ ਕਰਨ ਵਾਲੀ, ਉਹਨਾਂ ਨੂੰ ਪਤਾ ਵੀ ਹੋਣਾ ਚਾਹੀਦਾ ਅਸੀਂ ਤੇ ਦੋਵੇਂ ਭੈਣਾਂ ਵਾਂ। ਤੇ ਜੇ ਮੇਰੀ ਜਗ੍ਹਾ ਕਿਤੇ ਕੋਈ ਹੋਰ ਹੁੰਦੀ ਨਾ, ਸੱਚੀ ਗੱਲ ਕਵਾਂ ਨਾ ਦੀਦੀ, ਤੇ ਮੰਮੀ ਨੇ ਤੁਹਾਡੇ ਲਾਗੇ ਨਹੀਂ ਬਹਿਣ ਦਿਆ ਕਰਨਾ ਸੀ ਉਹਨੂੰ, ਲਾਗੇ ਤੇ ਦੂਰ ਦੀ ਗੱਲ, ਤੁਹਾਨੂੰ ਦੂਰੋਂ ਹੀ ਭਜਾ ਦਿਆ ਕਰਨਾ ਸੀ ਉਹਨੇ ਵੇਖ ਕੇ। ਇਹ ਤੇ ਫਿਰ ਵੀ ਮੇਰੀ ਭਲਾਈ ਆ ਕਿ ਜਿਹੜੀ ਮੈਂ ਤੁਹਾਡੇ ਨਾਲ ਹਰ ਗੱਲ ਤੇ ਸਹਿਮਤ ਹੁੰਦੀ, ਕਿਉਂਕਿ ਮੇਰੀ ਤਾਂ ਤੁਸੀਂ ਵੱਡੀ ਭੈਣ ਜੇ, ਤੁਹਾਡਾ ਤੇ ਹਰ ਦੁੱਖ ਸੁੱਖ 'ਚ ਮੈਂ ਸਾਥ ਦੇਣਾ ਵਾ, ਮੈਂ ਤੁਹਾਨੂੰ ਥੋੜੀ ਇਕੱਲੇ ਛੱਡ ਸਕਦੀ ਕਦੀ। ਦੀਦੀ ਮੈਂ ਤੇ ਕਹਿੰਦੀ ਇਹੋ ਜਿਹੇ ਬੁੜੀਆਂ ਮਾਰੀ ਜਾਣ, ਜੇ ਕਿਤੇ ਜੋ ਗੱਲਾਂ ਸਮਝਾ ਕੇ ਗਈ ਨਾ, ਕਿਤੇ ਮੰਮੀ ਦੇ ਮਨ 'ਚ ਕੋਈ ਇੱਕ ਵੀ ਗੱਲ ਬਹਿ ਗਈ ਨਾ, ਤੇ ਕਿਤੇ ਇਹ ਨਾ ਹੋਵੇ ਕਿ ਰੋਟੀ ਪਾਣੀ ਅਲੱਗ ਕਰਨਾ ਪਵੇ। ਤੇ ਦੀਦੀ ਤੁਸੀਂ ਆਪਣਾ ਰੋਟੀ ਪਾਣੀ ਇਕੱਲੇ ਪਕਾਇਆ ਕਰੋਗੇ? ਤੁਸੀਂ ਇਕੱਲੇ ਰਿਹਾ ਕਰੋਗੇ?
ਨਹੀਂ।
ਦੀਦੀ ਮੈਂ ਤੁਹਾਡੇ ਤੋਂ ਬਗੈਰ ਨਹੀਂ ਰਹਿ ਸਕਦੀ, ਆਖਿਰ ਹੈ ਤੇ ਮੈਂ ਤੁਹਾਡੀ ਭੈਣ ਹੀ ਆ ਨਾ। ਲੈ ਉੱਤੋਂ ਵੇਖ ਕਿੱਡੀ ਸ਼ਾਤਰ ਬੁੱਢੀ ਆ, ਕਹਿੰਦੀ ਆ ਕਿ ਰਾਣੇ ਦਾ ਵਿਆਹ ਦੋ ਬੱਚਿਆਂ ਵਾਲੀ ਮਾਂ ਨਾਲ ਕਰਾ ਦੋ। ਦੱਸ ਇਹ ਕਿਤੇ ਉਮਰ ਉਹਨਾਂ ਦੀ, ਦੋ ਬੱਚਿਆਂ ਵਾਲੇ ਲਿਆਉਣਗੇ। ਉੱਤੋਂ ਕਹਿ ਗਈ ਆ ਕਿ ਇਹਨੂੰ ਉਹਨੂੰ ਰਾਣੀ ਬਣਾ ਕੇ ਰੱਖਿਓ ਤੇ ਇਹਨੂੰ ਗੋਲੀ ਬਣਾ ਕੇ ਰੱਖਿਓ, ਸਾਰਾ ਘਰ ਦਾ ਕੰਮ ਮੇਰੇ ਕੋਲ ਕਰਾਇਆ ਕਰਿਓ। ਵੇ ਇਹ ਗੱਲ ਕਿਤੇ ਕਹਿਣ ਵਾਲੀ ਆ? ਕਿੰਨਾ ਕੁਛ ਸਿਖਾ ਦਿੱਤਾ ਵਾ, ਮੈਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਦੀਦੀ, ਇੰਨਾ ਸ਼ਾਤਰ ਦਿਮਾਗ ਇਹ ਕਿੱਧਰੋਂ। ਹਾਏ ਦੀਦੀ, ਮੈਂ ਤੇ ਇਹੋ ਸੋਚ ਸੋਚ ਕੇ ਪਰੇਸ਼ਾਨ ਹੋਈ ਜਾਂਦੀ ਆ ਕਿ ਜੇ ਕਿਤੇ ਮੰਮੀ ਜੀ ਦੇ ਮਨ 'ਚ ਕੋਈ ਵੀ ਉਹਨਾਂ ਦੀ ਗੱਲ ਬਹਿ ਗਈ ਨਾ, ਤੇ ਕਿਤੇ ਉਹਨਾਂ ਦੀ ਕਈਆਂ ਗੱਲਾਂ ਸੱਚ ਹੋ ਗਈਆਂ, ਤੇ ਦੀਦੀ ਤੁਸੀਂ ਘਰੋਂ ਚਲ ਜਾਓਗੇ? ਘਰ ਵੀ ਫਿਰ ਤੁਸੀਂ ਕੀ ਸਕਦੇ ਜੇ, ਜਾਣਾ ਤੇ ਪੈਣਾ ਹੀ ਆ। ਇੱਥੇ ਰਹਿ ਕੇ ਗੱਲਾਂ ਸੁਣਨ ਨਾਲੋਂ, ਨਾਲੇ ਤੁਹਾਨੂੰ ਇੱਥੇ ਤੇ ਨੌਕਰਾਣੀ ਬਣਾ ਕੇ ਰੱਖਣਾ ਉਹਨੇ, ਇਸ ਤੋਂ ਚੰਗਾ ਨਾ ਤੁਸੀਂ ਚੱਲ ਹੀ ਜਾਇਓ, ਔਖੀ ਸੌਖੀ ਆਪਣੀ ਜ਼ਿੰਦਗੀ ਤੇ ਜੀਓਗੇ ਨਾ, ਇਹੋ ਜਿਹੀ ਝਿੜਕਾਂ ਰੋਜ਼ ਦੇ ਤਾਨੇ ਮਿਹਣੇ ਤੋਂ ਤਾਂ ਬਚੋਗੇ ਨਾ। ਤੁਹਾਨੂੰ ਪਤਾ ਤੇ ਆ ਲੋਕ ਤੇ ਵੈਸੇ ਨਹੀਂ ਜੀਣ ਦਿੰਦੇ ਕਿਸੇ ਨੂੰ।
ਸਾਹਿਲ, ਆ ਜੋ ਕੁਛ ਵੀ ਵਿਮਲ ਦੀ ਸੱਸ ਕਹਿ ਕੇ ਗਈ ਨਾ, ਇਹ ਸਾਰਾ ਕੁਛ ਮੈਂ ਬਿਲਕੁਲ ਨਹੀਂ ਇੱਥੇ ਹੋਣ ਦੇਣਾ। ਸ਼ੰਮੀ ਦੀਦੀ ਕਿਉਂ ਜਾਣਗੇ ਇਸ ਘਰ ਵਿੱਚੋਂ? ਉਹਨਾਂ ਦਾ ਕੀ ਮਤਲਬ ਆ? ਨਾਲੇ ਤੁਹਾਨੂੰ ਪਤਾ ਕੀ ਕਹਿ ਕੇ ਗਏ? ਕਹਿੰਦੇ ਕਿ ਸ਼ਾਇਦ ਰਾਣੇ ਭਾਈ ਦਾ ਵਿਆਹ ਦੂਜਾ ਵਿਆਹ ਕਰ ਦੋ, ਉਹ ਵੀ ਦੋ ਬੱਚਿਆਂ ਵਾਲੀ ਮਾਂ ਨਾਲ। ਦੱਸ, ਇਹ ਵੀ ਕੋਈ ਗੱਲ ਕਰਨ ਵਾਲੀ ਹੈ? ਤੇ ਨਾਲੇ ਮੇਰੀ ਗੱਲ ਸੁਣ ਲਓ, ਇਸ ਘਰ ਵਿੱਚ ਜੇ ਸ਼ੰਮੀ ਦੀਦੀ ਜਾਊਗੀ ਨਾ, ਤੇ ਮੈਂ ਵੀ ਨਾਲ ਹੀ ਜਾਊਂਗੀ। ਮੈਂ ਸ਼ੰਮੀ ਦੀਦੀ ਨੂੰ ਇਕੱਲੇ ਨਹੀਂ ਜਾਣ ਦੇਣਾ।
ਉਹ ਨਹੀਂ ਨਹੀਂ, ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ ਆ, ਨਾ ਤੂੰ ਜਾਏਂਗੀ ਨਾ ਹੀ ਭਾਬੀ ਜਾਣਗੇ ਇੱਥੇ। ਤੁਸੀਂ ਬੈਠੋ ਘਰ ਦੇ ਵਿੱਚ ਹੀ, ਮੈਂ ਵੇਖ ਲੂੰਗਾ ਕੌਣ ਕੱਢਦਾ ਤੁਹਾਨੂੰ ਘਰ ਦੇ ਵਿੱਚੋਂ।
ਸਿਮਰਤ, ਤੇਰਾ ਬਹੁਤ ਬਹੁਤ ਧੰਨਵਾਦ। ਮੇਰੇ ਕਰਕੇ ਤੂੰ ਸਾਰਿਆਂ ਨਾਲ ਕਿੰਨੀ ਬੁਰੀ ਬਣਦੀ ਪਈ ਹੈ। ਹਮੇਸ਼ਾ ਤੂੰ ਮੇਰੇ ਹੁਣ ਹੱਕ 'ਚ ਖਲੋਣ ਲੱਗ ਪਈ ਆ। ਮੈਨੂੰ ਇਹੋ ਆਸ ਸੀ ਤੇਰੇ ਤੋਂ। ਭੈਣ ਭੈਣ ਹੀ ਹੁੰਦੀ ਆ।
ਲੈ ਦੀਦੀ, ਇਹ ਵੀ ਕਿਤੇ ਕੋਈ ਗੱਲ ਕਰਨ ਵਾਲੀ ਆ? ਦੱਸ, ਮੈਂ ਤੁਹਾਡੀ ਭੈਣ ਆ, ਨਾਲੇ ਤੁਹਾਡੀ ਹਿੰਮਤ ਕਿੱਦਾਂ ਪਊ ਕਿਸੇ ਨੂੰ ਕਿ ਤੁਹਾਨੂੰ ਕੋਈ ਘਰੋਂ ਬਾਹਰ ਕੱਢ ਦੂਗਾ? ਮੈਂ ਹੈਗੀ ਨਾ, ਮੈਂ ਤੇ ਮੰਮੀ ਜੀ ਨਾਲ ਵੀ ਲੜ ਪਊਂਗੀ ਕਿ ਤੁਹਾਨੂੰ ਕੋਈ ਨਹੀਂ ਇਸ ਘਰ ਵਿੱਚੋਂ ਬਾਹਰ ਕੱਢ ਸਕਦਾ। ਨਾਲੇ ਹਰ ਗੱਲ 'ਚ ਤੁਸੀਂ ਮੇਰੇ ਨਾਲ ਖਲੋਤੇ ਜੇ, ਤੇ ਅੱਜ ਜਦੋਂ ਤੁਹਾਨੂੰ ਮੇਰੀ ਜ਼ਰੂਰਤ ਹੈ ਤੇ ਮੈਂ ਕਿੱਦਾਂ ਪਿੱਛੇ ਹਟ ਜਾ?
ਲੈ ਸਿਮਰਤ, ਮੈਂ ਤੇ ਐਵੇਂ ਟੈਨਸ਼ਨ ਲਾ ਲਾ ਕੇ ਦਿਲ ਨੂੰ ਰੋਣ ਡਈ ਆ। ਤੂੰ ਮੇਰੇ ਨਾਲ ਆ, ਸਾਹਿਲ ਮੇਰੇ ਨਾਲ ਆ, ਰਣਜੀਤ ਮੇਰੇ ਨਾਲ ਆ, ਤੇ ਮੈਨੂੰ ਕੌਣ ਘਰੋਂ ਬਾਹਰ ਕੱਢਣ ਵਾਲਾ ਜੰਮਿਆ, ਦੱਸ?
ਬਿਲਕੁਲ ਦੀਦੀ, ਕੋਈ ਨਹੀਂ ਤੁਹਾਨੂੰ ਘਰੋਂ ਬਾਹਰ ਕੱਢ ਸਕਦਾ। ਇਹ ਦੁੱਕੀ ਤਿੱਕੀ ਦੇ ਤੇ ਆਪਾਂ ਵੈਸੇ ਨਹੀਂ ਪਰਵਾਹ ਕਰੀਦੀ ਹੁੰਦੀ।
ਮੈਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਮੇਰੀ ਭੈਣ ਹਮੇਸ਼ਾ ਮੇਰੇ ਹੱਕ 'ਚ ਹੀ ਖਲੋਊਗੀ। ਉਹ ਤੇ ਉਦਾਂ ਹੀ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਕੰਮ। ਚੱਲ ਦੋਵੇਂ ਭੈਣਾਂ ਰੋਟੀ ਪਾ ਕੇ ਖਾਈਏ ਆਪਾਂ। ਸਾਹਿਲ ਨੂੰ ਵੀ ਖਵਾ ਰੋਟੀ ਨਾਲੇ, ਹੈਂ।
ਹਾਂਜੀ।
ਚੱਲ ਉੱਠ ਤਾਂ।
ਆ ਜਾਓ।
ਕੀ ਜ਼ਿੰਦਗੀ ਹੁੰਦੀ ਹੈ ਨਾ ਉਸ ਜਨਾਨੀ ਦੀ, ਜਿਹਦੇ ਘਰ ਵਿਆਹ ਤੋਂ ਪਿੱਛੋਂ ਔਲਾਦ ਨਹੀਂ ਹੁੰਦੀ। ਕੋਈ ਨਹੀਂ ਸੁਣਦਾ ਉਹਦੀ, ਕੋਈ ਨਹੀਂ ਬਣਦਾ ਉਹਦਾ। ਦੱਸ ਭਲਾ, ਉਹਦਾ ਕੀ ਕਸੂਰ ਹੈ ਇਹਦੇ ਵਿੱਚ? ਜਦੋਂ ਮੁੰਡੇ ਨੂੰ ਵਿਆਹ ਕਰਦੇ ਆ ਜਾਂ ਨੂੰਹ ਨੂੰ ਵਿਆਹ ਕੇ ਲਿਆਉਂਦੇ ਆ, ਆ ਵੀ ਐਗਰੀਮੈਂਟ ਉੱਥੇ ਲਿਖਾ ਲਿਆ ਕਰਨ ਕਿ ਜੇ ਘਰੇ ਜਾ ਕੇ ਬੱਚੇ ਦੀ ਮਾਂ ਨਾ ਬਣੀ ਤੇ ਅਸੀਂ ਵਾਪਸ ਮੋੜ ਜਾਣੀ ਆ। ਇਹਨਾਂ ਵਾਸਤੇ ਤੇ ਇਹ ਖੇਡ ਤਮਾਸ਼ੇ ਆ। ਇੱਕ ਚੀਜ਼ ਬਾਜ਼ਾਰੋਂ ਖਰੀਦ ਲਿਆਓ, ਨਹੀਂ ਚੰਗੀ ਲੱਗੀ ਤੇ ਵਾਪਸ ਦੇ ਆਓ।